ਠੀਕ ਹੈ, ਇੱਥੇ ਇੱਕ ਸਵਾਲ ਤੇ ਸਵਾਲ ਹੋਰ ਆ ਰਿਹਾ, ਜਿਵੇਂ ਮੰਨ ਲਓ ਅਸੀਂ vasiyat ਕਰਵਾਉਂਦੇ ਆ, ਉਹਦਾ ਵੀ ਪੈਟਰਨ ਸੇਮ ਹੀ ਆ, ਉਹ ਵੀ ਪੜ੍ਹਨੀ ਬਹੁਤ ਜ਼ਰੂਰੀ ਹੈ।
ਹਾਂਜੀ, ਉਹ ਵੀ ਜ਼ਰੂਰੀ ਹੈ ਜੀ। ਜੇ vasiyat ਕਰਾਉਂਦੇ ਆ, ਆਧਾਰ ਕਾਰਡ 'ਚ ਤਾਂ ਜਿਹੜੇ ਬੰਦੇ ਦੇ ਨਾਂ ਤੇ ਆਪਾਂ vasiyat ਕਰਨੇ ਆ ਕੁਝ ਹੋਰ ਹੈ, ਲਾੜ 'ਚ ਦਾਦਾ ਕੋਈ ਨਾਂ ਹੋਰ ਲੈਂਦਾ ਸੀ, ਬਾਪ ਹੋਰ ਨਾਂ ਲੈਂਦਾ ਸੀ, ਬਾਪ vasiyat ਕਰਾ ਰਿਹਾ, ਉਹ ਮੇਰੇ ਖਿਆਲ ਜਿਹੜਾ ਲਾੜ 'ਚ ਨਾਂ ਲੈ ਰਿਹਾ ਉਹੀ ਲਿਖਾ ਦੇ ਉਹਦੇ ਵਿੱਚ, ਉਹ ਫਿਰ ਦਿੱਕਤ ਆਊਗੀ ਕੱਲ ਨੂੰ ਜੀ।
ਹਾਂਜੀ। ਹਾਂਜੀ। ਹਾਂ ਹਾਂ ਹਾਂ, ਉਹ ਵੀ ਲਿਖਿਆ, ਉਹ ਦਿੱਕਤ ਆਊਗੀ।
ਆਧਾਰ ਕਾਰਡ ਦੇ ਉਲਟ ਹੋ ਗਿਆ ਕੰਮ ਜੀ।
ਹੂੰ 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 ਹੂੰ
ਆਧਾਰ ਕਾਰਡ ਦੇ ਮੁਤਾਬਕ ਹੀ ਨਾਂ ਰਜਿਸਟਰੀ ਦੇ ਵਿੱਚ ਜਾਂ vasiyat ਦੇ ਵਿੱਚ ਲਿਖਾਉਣੇ ਚਾਹੀਦੇ ਨੇ, ਨਾ ਕਿ ਜਿਹੜਾ ਕੋਈ ਲਾੜ 'ਚ ਨਾਂ ਰੱਖਿਆ ਉਹ ਲਿਖਾਉਣਾ ਚਾਹੀਦਾ।
ਠੀਕ ਆ ਜੀ, ਠੀਕ ਠੀਕ ਠੀਕ।
ਕੋਈ ਇੱਕ ਬੰਦੇ ਦੋ ਨਾਂ ਹੋ ਨਹੀਂ ਸਕਦੇ, ਫਿਰ ਉੱਥੇ ਦਿੱਕਤ ਆਉਂਦੀਆਂ ਨੇ।
ਹੂੰ ਹੂੰ
ਇਸ ਕਰਕੇ ਆਧਾਰ ਕਾਰਡ ਨੂੰ ਮੁੱਖ ਰੱਖ ਕੇ ਉਹਦੇ ਮੁਤਾਬਕ ਹੀ ਨਾਂ ਬੱਚਿਆਂ ਦੇ ਜੇ ਆਪਾਂ vasiyat ਕਰਾਉਂਦੇ ਆ ਤਾਂ ਵੀ, ਜੇ ਰਜਿਸਟਰੀ ਕਰਾਉਂਦੇ ਤਾਂ ਵੀ ਉਹ ਆਧਾਰ ਕਾਰਡ ਨੂੰ ਮੁੱਖ ਰੱਖ ਕੇ ਉਹਦੇ ਮੁਤਾਬਕ ਹੀ ਨਾਂ ਲਿਖਾਉਣੇ ਚਾਹੀਦੇ, ਨਾ ਕਿ ਲਾੜ ਵਾਲੇ ਨਾਂ ਲਿਖਾਉਂਦੇ ਆ।
ਹੂੰ ਤਾਂ ਵੀ ਲਾੜ ਵਾਲੇ ਨੇ।
ਲਾੜ ਵਾਲੇ ਜਿਹੜੇ ਨਾਂ ਲਿਖਾਉਂਦੇ ਆ ਉਹ ਗਲਤ ਹੋ ਜਾਂਦਾ ਕੰਮ।
ਠੀਕ ਹੈ ਦੋਸਤੋ, ਇੱਕ ਇਹ ਗੱਲ ਬਹੁਤ ਵਧੀਆ, ਜਦੋਂ ਵੀ ਅਸੀਂ ਕੋਈ ਵੀ ਪੱਕੇ ਡਾਟੇ ਤੇ, ਚਾਹੇ ਬਲੱਡ ਰਿਲੇਸ਼ਨ ਦੇ ਵਿੱਚ ਟ੍ਰਾਂਸਫਰ ਕਰਾ ਰਹੇ ਹਾਂ, ਚਾਹੇ ਕਿਸੇ ਨੂੰ ਵੈਸੇ ਅਸੀਂ ਕੋਈ ਜ਼ਮੀਨ ਖਰੀਦ ਰਹੇ ਹਾਂ ਜਾਂ ਵੇਚ ਰਹੇ ਹਾਂ, ਉਦੋਂ ਜਿਹੜੇ ਤੁਹਾਡੇ ਅਕੋਰਡਿੰਗ ਟੂ ਡਾਕੂਮੈਂਟ ਤੇ ਨਾਮ ਨੇ ਸਹੀ, ਉਹ ਜਿਵੇਂ ਵੀ ਪਏ ਹੋਏ ਨੇ ਐਜ਼ it ਉਹੀ ਨਾਮ ਹੋਣੇ ਜ਼ਰੂਰੀ ਨੇ। ਇੱਕ ਅਸੀਂ ਪਿੱਛੇ ਜੇ ਦੇਖਿਆ, ਅਸੀਂ vasiyat ਕਰਵਾ ਰਹੇ ਸੀ, ਉਹਦੇ ਵਿੱਚ ਬਾਕੀ ਥਾਂ ਦੇ ਪਿੰਡ ਠੀਕ ਸੀ, ਇੱਕ ਥਾਂ ਪਿੰਡ ਦਾ ਨਾਂ ਗਲਤ ਸੀ, ਉੱਥੇ ਪਿੰਡ ਦਾ ਨਾਂ ਵੀ ਕਰੈਕਟ ਕਰਾਉਣਾ ਜ਼ਰੂਰੀ ਹੈ। ਕਿਉਂ ਸਰ?
ਬਿਲਕੁਲ ਜੀ, ਜਿਹੜੇ ਪਿੰਡ ਦੀ ਜਾਇਦਾਦ ਹੁਣ ਲਿਖਤੇ ਪਿੰਡ ਆਪਾਂ ਕੋਈ ਹੋਰ, ਉਸ ਪਿੰਡ 'ਚ ਜਾਇਦਾਦ ਹੀ ਨਹੀਂ, ਫਿਰ ਉਹ vasiyat ਦਾ ਕੀ ਬੈਨੀਫਿਟ ਹੈ ਜੀ?
ਜਾਇਦਾਦ ਨਹੀਂ, ਉਹ vasiyat ਦਾ ਕੀ ਬੈਨੀਫਿਟ ਆ?
ਜਦੋਂ ਉਸ ਪਿੰਡ 'ਚ ਜਾਇਦਾਦ ਹੀ ਨਹੀਂ ਹੈਗੀ ਆਪਣੀ, ਜਾਇਦਾਦ ਆਪਣੀ ਕਿਸੇ ਪਿੰਡ 'ਚ ਹੈ, ਉਹ 'ਚ ਪਿੰਡ ਕੋਈ ਹੋਰ ਲਿਖਿਆ ਤੇ ਆਪਾਂ ਨੇ।
ਹਾਂ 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 ਹਾਂ, ਕਿਸੇ ਲਿਖਾਦਾ ਕੋਈ ਹੋਰ ਆ।
ਵੈਸੇ ਤਾਂ ਉਹਦੇ ਵਿੱਚ ਇਹ ਵੀ ਲਿਖਿਆ ਜਾਂਦਾ vasiyat ਦੇ ਵਿੱਚ ਭਾਰਤ ਵਰਸ਼ 'ਚ ਜਿੱਥੇ ਮਰਜ਼ੀ ਜ਼ਮੀਨ ਹੋਵੇ ਉਹਦਾ ਮਾਲਕ ਇਹ ਹੋਊਗਾ, ਪਰੰਤੂ ਜਦੋਂ ਪਿੰਡ ਪਵਾਉਂਦੇ ਆ, ਪਿੰਡ ਦਾ ਵੇਰਵਾ ਪਾਉਂਦੇ ਉਸ ਟਾਈਮ ਤਾਂ ਉਸ ਪਿੰਡ ਦੀ ਵੇਰਵਾ ਪਵਾਇਆ ਜਾਵੇ ਨਾ ਜਿਹੜੇ ਪਿੰਡ 'ਚ ਆਪਣੀ ਜਾਇਦਾਦ ਹੈ।
ਹਾਂ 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 ਹਾਂ, ਇਹ ਹੋਊਗਾ, ਪਵਾਉਂਦੇ ਆ। ਠੀਕ ਹੈ ਜੀ, ਠੀਕ ਠੀਕ। ਸੋ ਧੰਨਵਾਦ ਕਰਦੇ ਹਾਂ ਦੋਸਤੋ, ਵੀਡੀਓ ਬਹੁਤ ਇੰਪੋਰਟੈਂਟ ਆ। ਜਦੋਂ ਵੀ ਤੁਸੀਂ ਕੋਈ ਵੀ ਰਜਿਸਟਰੀ ਕਰਾਉਂਦੇ ਹੋ, ਜੇ ਤੁਹਾਡੀਆਂ ਪਹਿਲਾਂ ਰਜਿਸਟਰੀਆਂ ਕਰਵਾਈਆਂ ਹੋਈਆਂ ਨੇ, ਪਲਾਟ ਖਰੀਦੇ ਹੋਏ ਨੇ, ਕੋਈ ਪ੍ਰਾਪਰਟੀ ਹੋਰ ਖਰੀਦੀ ਹੋਈ ਆ, ਉਹ ਰਜਿਸਟਰੀ ਨੂੰ ਇੱਕ ਵਾਰੀ ਜ਼ਰੂਰ ਚੈੱਕ ਕਰੋ। ਜੇ ਬੰਦਾ ਖਰੀਦਣ ਵਾਲਾ ਇਸ ਟਾਈਮ ਬੈਠਿਆ, ਜੇ ਬਾਈ ਦੀ ਵੇ ਕੋਈ ਗਲਤੀ ਆ ਤਾਂ ਉਹਨੂੰ ਕਰੈਕਟ ਕਰਾਉਣ ਦੀ ਖੇਚਲਾ ਕਰੋ, ਇਹ ਨਾ ਕਹੋ ਵੀ ਹੁਣ ਸਾਡੀ ਭੱਜ ਦੌੜ ਹੋਊ। ਕਿਉਂ ਜੀ?
ਬਿਲਕੁਲ, ਜੇ ਜੀ ਹੁਣ ਰਜਿਸਟਰੀ 'ਚ ਕੋਈ ਗਲਤੀ ਹੈ ਨਾ, ਜੇ ਵੇਚਣ ਵਾਲਾ ਵੀ ਹੈਗਾ ਤੇ ਖਰੀਦਦਾਰ ਵੀ ਹੈਗਾ, ਤਾਂ ਤਤੀਮਾ ਰਜਿਸਟਰੀ ਨਾਲ ਉਹਦੀ ਦਰੁਸਤੀ ਹੋ ਸਕਦੀ ਹੈ, ਉਹ ਤੇ 1% ਫੀਸ ਲੱਗਦੀ ਹੈ ਜੀ, ਅਸਟਾਮ ਨਹੀਂ ਲੱਗਦਾ ਕੋਈ ਦੁਬਾਰੇ ਰਜਿਸਟਰੀ ਕਰਾਉਣ ਤੇ, ਤਾਂ ਉਹਨੂੰ ਦਰੁਸਤ ਕਰਾ ਲੈਣਾ ਚਾਹੀਦਾ।
ਹੈਗੇ ਆ। ਜੀ ਸਰ। ਠੀਕ ਹੈ ਜੀ,
ਦੋਵਾਂ ਦੀ ਸਹਿਮਤੀ ਨਾਲ ਤਤੀਮਾ ਰਜਿਸਟਰੀ ਹੁੰਦੀ ਹੈ, ਉਹ 'ਚ ਜੇ ਕੋਈ ਗਲਤੀ ਹੋਵੇ ਤਾਂ ਉਹ ਦਰੁਸਤ ਹੋ ਜਾਂਦੀ ਹੈ। ਪਰੰਤੂ ਜਦੋਂ ਬੰਦਾ ਮਰ ਜੇ ਫਿਰ ਦਰੁਸਤੀ ਕਰਾਉਣੀ ਬਹੁਤ ਔਖੀ ਹੈ ਜੀ।
ਠੀਕ ਹੈ ਜੀ, ਫਿਰ ਔਖੀ ਹੈ ਜੀ।
ਹਾਂਜੀ,
ਸੋ ਦੋਸਤੋ, ਵੀਡੀਓ ਵਧੀਆ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਹੋਰ ਨਵੀਂ ਜਾਣਕਾਰੀ ਦੇ ਨਾਲ, ਪਰ ਵੀਡੀਓ ਸ਼ੇਅਰ ਤੇ ਕਮੈਂਟ ਜਰੂਰ ਕਰਿਓ, ਤੇ ਸਾਡੀ ਵੀਡੀਓ ਕਿੱਥੇ ਕਿੱਥੇ ਪਹੁੰਚਦੀ ਹੈ ਉਹ ਵੀ ਪਲੀਜ਼ ਨੀਚੇ ਲਿਖਿਆ ਕਰੋ ਵੀ ਅਸੀਂ ਇਸ ਸ਼ਹਿਰ ਤੋਂ, ਪਿੰਡ ਤੋਂ ਆ ਜਾਂ ਕਿਸੇ ਕੰਟਰੀ ਤੋਂ ਆ, ਤਾਂ ਸਾਨੂੰ ਹੱਲਾਸ਼ੇਰੀ ਜਰੂਰ ਦਿਆ ਕਰੋ ਕਮੈਂਟਾਂ ਦੇ ਵਿੱਚ। ਧੰਨਵਾਦ ਕਰਦੇ ਹਾਂ ਤੁਹਾਡਾ ਵੀ, ਸਭ ਦਾ।
ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ ਜੀ।
ਦੋਸਤੋ, ਜਿਹੜਾ ਆਪਾਂ ਨੇ ਐਪ ਬਣਾਇਆ Punjab De Heere ਜ਼ਮੀਨ ਤਕਸੀਮ ਇੰਤਕਾਲ ਫ਼ਰਦ ਦੀ ਜਾਣਕਾਰੀ ਦੇ ਲਈ, ਇਹਦੇ ਵਿੱਚ ਬਹੁਤ ਸਾਰੀ ਜਾਣਕਾਰੀ ਹੈਗੀ ਆ। ਜਦੋਂ ਤੁਸੀਂ ਇਹਨੂੰ ਡਾਊਨਲੋਡ ਕਰ ਲਿਆ, ਉਸ ਤੋਂ ਬਾਅਦ ਇਹਨੂੰ ਓਪਨ ਕਰੋਗੇ ਤੁਸੀਂ ਤਾਂ ਤੁਹਾਨੂੰ ਫ੍ਰੀ ਮਟੀਰੀਅਲ ਦੇ ਵਿੱਚ ਜਾਣਕਾਰੀ ਮਿਲੂਗੀ, ਰਿਕਾਰਡਡ ਵੀਡੀਓ ਦੇ ਵਿੱਚ ਜਾਣਕਾਰੀ ਮਿਲੂਗੀ ਤੇ ਇੱਕ ਲੈਂਡ ਰਿਕਾਰਡ ਵੀਡੀਓ ਆ। ਇਹ ਤਿੰਨ ਕਾਲਮ ਆਪਣੇ ਬਣੇ ਹੋਏ ਨੇ, ਤਿੰਨਾਂ ਦੇ ਵਿੱਚ 150 ਤੋਂ ਵੱਧ ਵੀਡੀਓ ਪਈਆਂ ਨੇ। ਜੇ ਕਿਸੇ ਭਰਾ ਨੂੰ, ਭੈਣ ਨੂੰ ਕੋਈ ਪ੍ਰੋਬਲਮ ਹੈ ਐਪ ਦੇ ਸੰਬੰਧ ਵਿੱਚ ਤਾਂ ਤੁਸੀਂ 62831 05702 ਤੇ ਕਾਲ ਕਰ ਸਕਦੇ ਹੋ, WhatsApp ਕਰ ਸਕਦੇ ਹੋ। ਧੰਨਵਾਦ ਜੀ।